Zirakpur Times T V ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਆਮ ਆਦਮੀ ਪਾਰਟੀ ਨੂੰ ਲੈ ਕੇ ਆ ਰਹੀ ਹੈ, ਜਿਸ ਨੂੰ ਕਿ ਹਲਕਾ Derabassi ਦੇ ਵਿੱਚ ਵੱਡਾ ਝਟਕਾ ਲੱਗਾ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਬਲਾਕ ਪ੍ਰੈਜ਼ੀਡੈਂਟ ਕਮਲਜੀਤ ਸਿੰਘ ਸੈਣੀ ਸਮੇਤ ਆਮ ਆਦਮੀ ਪਾਰਟੀ ਦੇ ਕਈ ਵਰਕਰ ਬੀਤੀ ਸ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਐਨ ਕੇ ਸ਼ਰਮਾ ਦੀ ਮੌਜੂਦਗੀ ਦੇ ਵਿੱਚ ਤਮਾਮ ਆਮ ਆਦਮੀ ਪਾਰਟੀ ਦੇ ਇਹ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ। ਤਾਂ ਇਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ ਤੋਂ ਬਹੁਤ ਵੱਡਾ ਝਟਕਾ ਲੱਗਦਾ ਹੈ, ਜਦੋਂ ਆਮ ਆਦਮੀ ਪਾਰਟੀ ਦੇ ਸਾਬਕਾ ਬਲਾਕ ਪ੍ਰੈਜ਼ੀਡੈਂਟ ਕਮਲਜੀਤ ਸੈਣੀ ਸਮੇਤ ਕਈ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਇਸ ਮੌਕੇ ਐਨ ਕੇ ਸ਼ਰਮਾ ਨੇ ਕੀ ਕੁਝ ਕਿਹਾ, ਆਓ ਦੇਖਦੇ ਹਾਂ।
ਅੱਜ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮੇਰੇ ਤਾਂ ਭਤੀਜਾ ਹੀ ਆ ਕਮਲਜੀਤ, ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ, ਬਲਾਕ ਦਾ ਪ੍ਰਧਾਨ ਰਿਹਾ, ਕਿਸਾਨ ਵਿੰਗ ਦਾ ਪੰਜਾਬ ਦਾ ਵਾਈਸ ਪ੍ਰਧਾਨ, ਔਰ ਇਹਨਾਂ ਦੀ ਸਾਰੀ ਟੀਮ ਦੇਖੋ ਕਿੱਡਾ ਵੱਡਾ ਪਰਿਵਾਰ ਆ। ਮੇਰੇ ਪਿੰਡ ਤੋਂ ਹੀ ਆ, ਮੇਰਾ ਤਾਂ ਪਰਿਵਾਰ ਹੀ ਆ ਸਮਝ ਲਓ, ਭਤੀਜਾ ਤਾਂ ਬੜੀ ਮਿਹਨਤ ਇਹਨਾਂ ਨੇ ਆਮ ਆਦਮੀ ਪਾਰਟੀ ਵਾਸਤੇ ਕਰੀ ਔਰ ਆਮ ਆਦਮੀ ਪਾਰਟੀ ਜਿਹੜੇ ਸਿਧਾਂਤਾਂ ਨੂੰ ਲੈ ਕੇ ਚੱਲੀ ਤੀ।
ਇਹ ਮਾਈਕ ਥੱਲੇ ਕਰ ਦੇ ਕਰ
ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਨਾ ਜੀ, ਇਸ ਕਰਕੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਕਿਹਾ ਤਾਂ ਵੀ ਅਸੀਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਸਰਕਾਰੀ ਕੋਠੀ ਨਹੀਂ ਲਵਾਂਗੇ, ਲਾਲ ਬੱਤੀ ਨਹੀਂ ਲਾਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਕਰਪਸ਼ਨ ਖਤਮ ਕਰ ਦਾਂਗੇ, ਨਸ਼ੇ ਖਤਮ ਕਰ ਦਾਂਗੇ, ਲੇਡੀਜ਼ ਨੂੰ ਇੱਕ ਹਜ਼ਾਰ ਰੁਪਈਆ ਦੇ ਦਾਂਗੇ, ਠੀਕ ਹੈ ਨਾ, ਪੰਜ ਮਿੰਟਾਂ 'ਚ ਐਮ ਐਸ ਪੀ ਦੇ ਦਾਂਗੇ, ਇਹ ਨਹੀਂ ਮਤਲਬ ਪੰਜ ਹਜ਼ਾਰ ਰੁਪਈਆ ਪੈਨਸ਼ਨ ਕਰ ਦਾਂਗੇ, ਆਟਾ ਦਾਲ ਘਿਓ ਚਾਹ ਚੀਨੀ, ਯਾਨੀ ਕਿੱਡੇ ਬੜੇ ਬੜੇ ਵਾਅਦੇ ਕਰੇ।
ਇਹ ਮਾਈਕ ਥੱਲੇ ਕਰ, ਉੱਤੇ ਕਮੀਜ਼ ਵਾਲੇ ਪਾਸੇ ਸ਼ੈਡੋ ਡਾਊਨ, ਸ਼ੈਡੋ ਨਹੀਂ ਬਣੀ, ਕਾਲਕ ਬਣ ਰਹੀ ਹੈ, ਡਾਊਨ ਕਰਾ ਦੇ, ਹੱਥ ਕਰ ਦੇ। ਇਹ ਸ਼ੈਡੋ ਕਰ ਦੋ, ਅੱਗੇ ਨੂੰ ਕਰ ਦੋ।
ਔਰ ਸਾਡੇ ਨੌਜਵਾਨ ਵੀਰ ਗੁੱਡ ਗਵਰਨੈਂਸ ਵਾਸਤੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰੀ ਔਰ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤਾਂ ਕਰੀਆਂ, ਪਰ ਜਦੋਂ ਸਰਕਾਰ ਬਣ ਗਈ ਸਾਰਾ ਕੁਝ ਉਲਟ ਹੋ ਗਿਆ। ਸੌ ਸੌ ਬੰਦਿਆਂ ਦੀ ਸਿਕਿਉਰਟੀਆਂ ਲਈ ਫਿਰਦੇ ਆ, ਕੋਠੀਆਂ ਲੈ ਲਈਆਂ, ਥਾਣੇ ਗਹਿਣੇ ਰੱਖਤੇ ਆਪਣੇ ਐਮ ਐਲ ਏ ਕੋਲ, ਤਹਿਸੀਲਾਂ 'ਚ ਕਰਪਸ਼ਨ ਸਿਰੇ ਦੀ ਹੋ ਗਈ। ਸੋ ਇਹ ਦੇਖ ਕੇ ਜਿਹੜਾ ਨੌਜਵਾਨ ਇੱਕ ਉਮੀਦ ਆਸ ਦੀ ਕਿਰਨ ਲੈ ਕੇ ਗਿਆ, ਬਾਨਵੇਂ ਐਮ ਐਲ ਏ ਇਹਨਾਂ ਦੇ ਬਣਾਏ, ਅੱਜ ਉਹ ਵਾਪਸ ਹੋ ਗਏ। ਸੋ ਅੱਜ ਇਹ ਸਾਰਾ ਪਰਿਵਾਰ ਤੁਸੀਂ ਦੇਖੋ ਕਿ ਸਾਡੇ ਘਰ 'ਚ ਸ਼ਾਮਲ ਹੋਇਆ, ਪੰਜਾਬ ਦਾ ਸੀਨੀਅਰ ਲੀਡਰ ਆ। ਸੋ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਯੂਥ 'ਚ ਸੇਮ ਹੀ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਆ ਔਰ ਬੜਾ ਮਿਹਨਤੀ ਆ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵਾਸਤੇ ਇੱਕ ਐਸਟ ਦਾ ਮੈਨੂੰ ਵੀ ਜਿਹੜਾ ਬਹੁਤ ਬਲ ਮਿਲਿਆ ਜੀ ਇਸ ਚੋਣ ਮੁਹਿੰਮ ਨੂੰ, ਮੈਂ ਕਹਿ ਸਕਦਾ ਕਿ ਬੜਾ ਵੱਡਾ ਫਾਇਦਾ ਇਹਨਾਂ ਦੀ ਸ਼ਮੂਲੀਅਤ ਕਰਕੇ ਹੋਇਆ। ਸੋ ਮੈਂ ਕਮਲਜੀਤ ਜੀ ਦਾ, ਤਰਸੇਮ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਆਪਣਾ ਭਰਾ ਸਮਝ ਕੇ, ਇਹ ਲੜਾਈ ਐਕਚੁਅਲੀ ਮੇਰੀ ਨਹੀਂ ਹੈਗੀ, ਮੈਂ ਤਾਂ ਇਸ ਪਿੰਡ 'ਚ ਪੈਦਾ ਹੋਇਆ ਲੋਹਗੜ੍ਹ 'ਚ, ਇਹ ਲੜਾਈ ਇਲਾਕੇ ਦੀ ਹੈ।
ਇਹ ਲੜਾਈ ਪੰਜਾਬ ਦੀ ਹੈ, ਪੰਜਾਬ ਦੇ ਕਿਸਾਨਾਂ ਦੀ ਹੈ, ਪੰਜਾਬ ਦੇ ਵਪਾਰੀਆਂ ਦੀ ਹੈ, ਪੰਜਾਬ ਦੇ ਕਰਮਚਾਰੀਆਂ ਦੀ ਹੈ, ਪੰਜਾਬ ਦੇ ਰਾਈਟਸ ਦੀ ਹੈ। ਸੋ ਅੱਜ ਸਮੁੱਚੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਆ। ਸੋ ਮੈਨੂੰ ਖੁਸ਼ੀ ਆ ਕਿ ਮੇਰਾ ਆਪਣਾ ਪਰਿਵਾਰ ਇਕੱਠਾ ਹੋਇਆ। ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਨੂੰ ਕੋਈ ਉਲਾਂਭਾ ਨਹੀਂ ਆਊਗਾ। ਆਪਣੇ ਭਰਾ ਬਣ ਕੇ ਆਪਣੇ ਨਾਲ ਰੱਖਾਂਗੇ। ਆਪਾਂ ਰਲ ਮਿਲ ਕੇ ਪੰਜਾਬ ਦੇ ਔਰ ਦੇਸ਼ ਦੇ ਵਿਕਾਸ 'ਚ ਹਿੱਸਾ ਪਾਵਾਂਗੇ।
ਸਿੰਘ ਸਾਹਿਬ, ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵਾਅਦਿਆਂ ਲੈ ਕੇ ਪੰਜਾਬ ਚ ਆਈ ਸੀਗੀ, ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਕੀ ਵਜੂਦ ਕੀ ਲੱਗ ਰਿਹਾ ਅੱਜ?
ਜੀ, ਲੋਕ ਸਭਾ 'ਚ ਤੇਰਾਂ ਜ਼ੀਰੋ ਭਗਵੰਤ ਮਾਨ ਕਹਿੰਦਾ ਕਿ ਤੇਰਾਂ ਦੀ ਤੇਰਾਂ ਸੀਟਾਂ ਤੇ ਜ਼ੀਰੋ ਇਹਨਾਂ ਦੀ ਆਣੀ, ਇੱਕ ਵੀ ਸੀਟ ਨਹੀਂ ਇਹਨਾਂ ਨੇ ਜਿੱਤਣੀ, ਕਿਉਂਕਿ ਇਹਨਾਂ ਨੇ ਵਿਸ਼ਵਾਸਘਾਤ ਕਰਿਆ, ਨੌਜਵਾਨਾਂ ਦੇ ਦਿਲ ਤੋੜੇ, ਪੰਜਾਬੀਆਂ ਦੇ ਦਿਲ ਤੋੜੇ। ਇਹਨਾਂ ਨੇ ਪੰਜਾਬ ਨੂੰ ਦਿੱਲੀ ਦੇ ਲੀਡਰਾਂ ਦੇ ਅੱਗੇ ਗਹਿਣੇ ਰੱਖਿਆ ਹੈਗਾ ਆਮ ਆਦਮੀ ਪਾਰਟੀ। ਸੋ ਮੈਨੂੰ ਨਹੀਂ ਲੱਗਦਾ ਵੀ ਸੀਟ ਆਊ। ਰੋਲ ਤੁਹਾਡਾ ਹੈਗਾ। ਇਹ ਨਹੀਂ ਤੁਸੀਂ ਸੋਚ ਲਿਓ ਵੀ ਕੋਈ ਬੱਚਾ ਪਿੰਡ 'ਚ ਪੈਦਾ ਹੋ ਕੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਕਿੱਥੇ ਤੱਕ, ਮਤਲਬ ਸਰਪੰਚ ਚਲੋ ਬਣ ਜਾਂਦਾ, ਕੋਈ ਪ੍ਰਧਾਨ ਵੀ ਬਣ ਜਾਂਦਾ ਆ, ਐਮਐਲਏ ਵੀ ਸੌਖਾ ਜਿਹਾ ਬਣਦਾ। ਤੇ ਹੁਣ ਤੁਸੀਂ ਦੇਖੋ ਵੀ ਕਿੰਨੀ ਵੱਡੀ ਗੱਲ ਆ, ਮੈਂਬਰ ਪਾਰਲੀਮੈਂਟ ਦੀ ਟਿਕਟ ਇਸ ਪਿੰਡ ਨੂੰ ਮਿਲੀ, ਐਮਪੀ ਦੀ ਟਿਕਟ। ਯਾਨੀ ਮਤਲਬ ਇੱਕ ਪਿੰਡ 'ਚ ਪੈਦਾ ਹੋਇਆ ਬੱਚਾ ਸੁਪਨੇ 'ਚ ਤੁਸੀਂ ਸਾਰਿਆਂ ਨੇ ਬਣਨਾ ਹੈਗਾ। ਇਹਨੇ ਮਿਹਨਤ ਬਹੁਤ ਕਰੀ ਆ। ਆਪਾਂ ਯੂਥ ਅਕਾਲੀ ਦਲ 'ਚ ਇਹਨਾਂ ਨੂੰ ਪੰਜਾਬ ਦਾ ਵਾਈਸ ਪ੍ਰਧਾਨ ਆ ਜਿਹੜਾ ਉਹ ਲਾਵਾਂਗੇ, ਤੇ ਬਾਕੀ ਵੀ ਜਿਹੜੀ ਇਹਦੀ ਟੀਮ ਆ, ਬੈਠ ਕੇ ਸਾਰਿਆਂ ਨੂੰ ਪਾਰਟੀ 'ਚ ਐਡਜਸਟ ਵੀ ਕਰਾਂਗੇ, ਪੂਰਾ ਮਾਣ ਸਤਿਕਾਰ ਰੱਖਾਂਗੇ। ਔਰ ਬੜੀ ਮਿਹਨਤ ਕਰੀ ਆ। ਹੁਣ ਇਹ ਆਪਣੇ ਚਾਚੇ ਵਾਸਤੇ ਉਸ ਤੇ ਜ਼ਿਆਦਾ ਮਿਹਨਤ ਕਰੂਗਾ ਕਿ ਇਹ ਤਾਂ ਪਰਿਵਾਰ ਆ ਮੇਰਾ, ਤਾਂ ਤੈਨੂੰ ਪਤਾ ਹੀ ਹੈ, ਘਰ ਕੇ ਹੀ ਆ। ਘਰ ਤਾਂ ਸਾਰਾ ਵਾਪਸ ਮੇਰੇ ਕੋਲ ਹੀ ਤਾਂ ਇਹ ਆਪ ਦਾ ਪ੍ਰਭਾਵ ਹੈ। ਚਲੋ ਪ੍ਰਮਾਤਮਾ ਨੇ ਕਰਿਆ ਆਪਣਾ ਸਾਰਾ ਪਰਿਵਾਰ, ਸਾਰਾ ਪਿੰਡ ਆ ਜਿਹੜਾ ਇਕੱਠਾ ਹੋ ਗਿਆ। ਸੋ ਮੈਂ ਤਾਂ ਹੁਣ ਵੀ ਬੇਨਤੀ ਕਰਾਂ ਸਾਰਿਆਂ ਨੂੰ ਵੀ ਚਲੋ ਪਰਿਵਾਰ 'ਚ ਵੱਡਾ ਹੋ ਜਾਂਦਾ ਕਈ ਵਾਰੀ, ਵੱਡੇ ਪਰਿਵਾਰ ਤੋਂ ਗਲਤੀਆਂ ਵੀ ਹੋ ਜਾਂਦੀਆਂ, ਐਡਾ ਬੜਾ ਟੱਬਰ ਸਾਂਭਣਾ ਵੀ ਔਖਾ ਹੋਆ। ਸੋ ਜੇ ਗਲਤੀਆਂ ਹੋ ਗਈ ਵੀ ਇਹ ਗੁੱਸਾ ਗਿੱਲਾ ਛੱਡ ਕੇ ਟਿਕਟ ਪਿੰਡ ਨੂੰ ਮਿਲੀ ਆ, ਇਲਾਕੇ ਨੂੰ ਮਿਲੀ ਆ, ਇਹ ਪਿੰਡ ਦਾ ਮਾਣ ਆ। ਸਭ ਤੋਂ ਨੇੜੇ ਬੰਦਾ ਆਪਣੇ ਪਿੰਡ ਕੇ ਹੁੰਦਾ ਹੈ। ਸਮੇਂ ਦੇਖੋ, ਮੈਂ ਪਿੰਡ ਦੂਸਰੇ ਪਿੰਡਾਂ 'ਚ ਜਾਂਦਾ ਹੈਗਾ, ਉੱਥੇ ਕਹਾਂ ਵੀ ਬਜ਼ੁਰਗੋ, ਭੈਣੋ, ਮਾਇਓ, ਇਹ ਉਹ, ਮੈਂ ਕਿਸੇ ਨੂੰ ਜਾ ਕੇ ਭੈਣ ਜਾਂ ਭਾਬੀ ਜਾਂ ਚਾਚੀ, ਤਾਈ, ਮਾਮੀ ਤਾਂ ਨਹੀਂ ਕਹਿ ਸਕਦਾ ਕਿ ਨਹੀਂ ਵੀ ਉਹ ਤਾਂ।
ਤਾਂ ਲੋਕ ਸਭਾ ਚੋਣਾਂ ਦੌਰਾਨ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਆਪਣੀ ਪਾਰਟੀ ਛੱਡ ਕੇ ਹੋਰ ਪਾਰਟੀ ਵੱਲ ਰੁਖ ਕਰਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਵੀ ਕਈ ਵੱਡੇ ਅਹੁਦੇਦਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਵੱਖ-ਵੱਖ ਪਾਰਟੀਆਂ ਵਿੱਚ ਜਾ ਕੇ ਸ਼ਾਮਿਲ ਹੋਏ ਨੇ। ਤਾਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਤੋਂ ਬਾਅਦ ਇੱਕ ਲਗਾਤਾਰ ਝਟਕਾ ਲੱਗ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਅਹੁਦੇਦਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਹੋਰ ਪਾਰਟੀਆਂ ਵਿੱਚ ਸ਼ਮੂਲੀਅਤ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜ਼ੀਰਕਪੁਰ ਨਾਲ ਜੁੜੀਆਂ ਤਮਾਮ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Zirakpur Times Tv.